ਉਹਦੇ ਸਾਰੇ ਈ ਯਾਦ ਕਰ ਲਏ, ਗਿੱਧੇ ਭੰਗੜੇ ਤੇ ਬੋਲੀਆਂ ਭੁੱਲ ਗਏ। Debi ਕਹਿਣ ਮਤਰੇਈ ਨੂੰ ਆਪਣੀ ਏ, ਜਿਹਨੇ ਜੰਮਿਆ ਸੀ ਉਹ ਮਾਂ ਭੁੱਲ ਗਏ। ਵਿਦੇਸ਼ਾਂ 'ਚ ਰਹਿੰਦੇ ਹੋਏ ਵਤਨੀ ਭਰਾਵੋ, ਮਿਟਦੀ ਹੈ ਜਾਂਦੀ ਪਛਾਣ ਬਚਾਵੋ। ਹਰ ਗੱਲੋਂ ਕਰ ਕਰਕੇ ਨਕਲਾਂ ਪਰਾਈਆਂ, ਖੁਦ ਚੰਗੀਆਂ ਭਲੀਆਂ ਨੇ ਸ਼ਕਲਾਂ ਗਵਾਈਆਂ। ਪੂਰਬ ਨੂੰ ਪੱਛਮ 'ਚ ਕਿਆ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ। ਨਹੀਂ ਸਕਦਾ ਹੋ ਕਹਿੰਦੇ ਜੋ ਦੇਸ ਹੁੰਦਾ, ਉਹ ਜਿਸ ਦੇਸ ਰਹੀਏ ਉਹੀ ਭੇਸ ਹੁੰਦਾ। ਪਰ ਆਪਣੀ ਤਾਂ ਹਰ ਚੀਜ਼ ਦੰਦੀਆਂ ਹੈ ਵੱਢਦੀ, ਹੋਰਾਂ ਦੀ ਕੈਸੀ ਵੀ ਹੈ ਚੰਗੀ ਲੱਗਦੀ। ਢਕੇ ਨਾ ਬਦਨ ਉਹ ਕਾਹਦਾ ਪਹਿਰਾਵਾ, ਨੰਗੀਆਂ ਪੁਸ਼ਾਕਾਂ ਨੇ ਦਿੱਤਾ ਛਲਾਵਾ। ਉਹ ਪਹਿਨੋ ਕੁਝ ਹਿੰਦੁਸਤਾਨੀ ਤਾਂ ਲੱਗੋ, ਘੱਟੋ ਘੱਟ ਬੰਦੇ ਜਨਾਨੀ ਨਾ ਲੱਗੋ। ਖੁਦ ਨਾਲ ਖੁਦ ਤੋਂ ਦਗਾ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ। ਪਿਆਰੀ ਮਾਂ ਬੋਲੀ ਜ਼ੁਬਾਨ ਦਾ ਮਸਲਾ, ਪਿਆਰੀ ਮਾਂ ਬੋਲੀ ਜ਼ੁਬਾਨ ਦਾ ਮਸਲਾ, ਸਮਝੋ ਤਾਂ ਇੱਜ਼ਤ ਤੇ ਆਨ ਦਾ ਮਸਲਾ। ਸਹੁੰ ਖਾ ਕੇ ਆਪਣੀ ਕਹੋ ਗੱਲ ਦਿਲ ਦੀ, ਕਿਤੇ ਮਾਂ ਬੋਲੀ 'ਚ ਮਿਠਾਸ ਹੈ ਮਿਲਦੀ? ਉਹ ਕੁਝ ਸੋਚੋ, ਇੰਨੀ ਕੜ੍ਹੀ ਤਾਂ ਨਾ ਘੋਲੋ, ਆਪਸ ਦੇ ਵਿੱਚ ਤਾਂ ਅੰਗਰੇਜ਼ੀ ਨਾ ਬੋਲੋ। ਬੈਠੇ ਹੋ ਕਾਹਤੋਂ ਪੰਜਾਬੀ ਨੂੰ ਛੱਡੀ, ਬੈਠੇ ਹੋ ਕਾਹਤੋਂ ਪੰਜਾਬੀ ਨੂੰ ਛੱਡੀ, ਆਪਣੀ ਜੇ ਮਾਂ ਨੂੰ ਅਸੀਂ ਮਾਂ ਨਹੀਂ ਕਹਿੰਦੇ, ਦੱਸੋ ਫੇਰ ਯਾਰੋ ਕਿਸੇ ਦੀ ਕੀ ਲੱਗੀ। ਉਹ ਮਾਂ ਪੁੱਤ 'ਚ ਕਿਉਂ ਫਾਸਲਾ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ। ਰੁਜ਼ਗਾਰਾਂ ਖਾਤਰ ਹੀ ਪਰਦੇਸੀ ਆਈਏ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹਜ਼ੂਰ ਕਿ ਰੁਜ਼ਗਾਰਾਂ ਖਾਤਰ ਹੀ ਪਰਦੇਸੀ ਆਈਏ, ਪਰ ਸਾਨੂੰ ਇਹ ਹੱਕ ਨਹੀਂ ਪਿਛੋਕੜ ਭੁਲਾਈਏ। ਪੈਸੇ ਵੱਲੋਂ ਕਿੰਨੇ ਸੌਖੇ ਹੋ ਜਾਈਏ, ਪਰ ਵਿਗੜਨ ਤੋਂ ਨਸਲਾਂ ਤੇ ਹੋਂਦ ਬਚਾਈਏ। ਸਭਿਅਤਾ ਤੇ ਅਦਬ ਓ ਆਦਾਬ ਨਾ ਭੁੱਲੋ, ਮਿਸਟਰ ਤਾਂ ਸਿੱਖੋ ਜਨਾਬ ਨਾ ਭੁੱਲੋ। ਰੀਸਾਂ ਤੇ ਨਕਲਾਂ ਨਾਲ ਕੁਝ ਨਹੀਂ ਹੋਣਾ, ਭੁੱਲ ਆਪਣੀ ਔਕਾਤ ਕੀ ਖੋਹਣ ਖੋਹਣਾ। ਆਪਣੇ ਮਹਾਨ ਇਤਿਹਾਸ ਨੂੰ ਵਾਚੋ, ਚਾਹੀਦਾ ਖੁਦ ਆਪਣੇ ਤੇ ਮਾਣ ਹੋਣਾ, ਪਰ ਆਪਣਾ ਆਪਾ ਭੁਲਾ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ। ਹਜ਼ੂਰ, ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਇਹਨਾਂ ਦੇਸਾਂ ਦੇ ਵਿੱਚ ਕਿ ਜਾਣੇ ਨਾ ਕੁਝ ਦੂਜੀ ਪੀੜ੍ਹੀ ਕੋਈ ਵੱਸ ਨਾ, ਜਾਣੇ ਨਾ ਕੁਝ ਦੂਜੀ ਪੀੜ੍ਹੀ ਕੋਈ ਵੱਸ ਨਾ, ਮਾਂ ਪਿਓ ਦਾ ਫਰਜ਼ ਹੈ ਉਹਨਾਂ ਨੂੰ ਦੱਸਣਾ। ਦੱਸੋ ਅਸੀਂ ਕੌਣ ਕਿੱਥੋਂ ਹਾਂ ਆਏ, ਦੱਸੋ ਅਸੀਂ ਕੌਣ ਕਿੱਥੋਂ ਹਾਂ ਆਏ, ਵਤਨ ਗਰਾਂ ਕਿਹੜੇ ਕਿਹਨਾਂ ਦੇ ਜਾਏ। ਉਹ ਬਣੀ ਫਿਰਦੇ ਜੋ ਮਾਈਕਲ ਜੈਕਸਨਾਂ ਨੂੰ ਦੱਸੋ, ਸਰਾਭੇ ਭਗਤ ਕਾਹਤੋਂ ਫਾਂਸੀ ਸੀ ਲਾਏ। ਕਿਉਂ ਦਿੱਲੀ ਜਾ ਕੇ ਸੀ ਸਿਰ ਕਿਸੇ ਦਿੱਤਾ, ਕਿਉਂ ਕਿਸੇ ਬਾਲਕ ਸੀ ਕੰਧੀਂ ਚਿਣਾਏ। ਕੀ ਸਾਡਾ ਆਦਰਸ਼, ਕੀ ਸਾਡਾ ਆਦਰਸ਼, ਕੀ ਇਸ਼ਟ ਪੱਕਾ, ਕਿੱਥੇ ਹੈ ਕਾਸ਼ੀ ਅੰਮ੍ਰਿਤਸਰ ਤੇ ਮੱਕਾ? ਹੈ ਮਤਲਬ ਉਹਨਾਂ ਥਾਵਾਂ ਤੇ ਜਾਣ ਦਾ ਕੀ, ਹੈ ਮਤਲਬ ਉਹਨਾਂ ਥਾਵਾਂ ਤੇ ਜਾਣ ਦਾ ਕੀ, ਤਸਬੀਹ ਜਨੇਊ ਤੇ ਕਿਰਪਾਨ ਦਾ ਕੀ? ਨਾ ਦੱਸਣੇ ਦਾ ਅਸਰ ਬੁਰਾ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ। ਜੇ ਪਹਿਲੀ ਪੀੜ੍ਹੀ ਹੈ ਦੂਜੀ ਨੂੰ ਦੱਸਦੀ, ਤਾਂ ਆਪਣੀ ਹੋਂਦ ਹੈ ਕਾਇਮ ਰਹਿ ਸਕਦੀ। ਜੇ ਪਹਿਲੀ ਪੀੜ੍ਹੀ ਹੈ ਦੂਜੀ ਨੂੰ ਦੱਸਦੀ, ਤਾਂ ਆਪਣੀ ਹੋਂਦ ਹੈ ਕਾਇਮ ਰਹਿ ਸਕਦੀ। ਜੇ ਅਸੀਂ ਆਪਣੀਆਂ ਐਸ਼ਾਂ ਵਿੱਚ ਮਸਤ ਰਹਿਣਾ, ਤਾਂ ਬੱਚਿਆਂ ਤੇ ਬੁਰਾ ਅਸਰ ਪੈਣਾ ਹੀ ਪੈਣਾ। ਜੇ ਮਾਂ ਪਿਓ ਨੇ ਡੇਰੇ ਕਲੱਬਾਂ ਚਲਾਉਣੇ, ਤਾਂ ਭਾਈ ਜੈਸੀ ਕੋਕੋ ਬੱਚੇ ਵੀ ਵੈਸੇ ਨੇ ਹੋਣੇ। ਡਿੱਠਾ ਇਹ ਕੁਝ ਕਈ ਜਗ੍ਹਾ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ। ਜੇ ਰਹੇ ਬੱਚੇ ਵਿਰਸੇ ਜ਼ੁਬਾਨ ਤੋਂ ਵਾਂਝੇ, ਜੇ ਰਹੇ ਬੱਚੇ ਵਿਰਸੇ ਜ਼ੁਬਾਨ ਤੋਂ ਵਾਂਝੇ, ਤਾਂ